ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਸ਼ਾਮ ਦਾ ਟਾਈਮ ਆ, ਗੁਰਦੁਆਰਾ ਸਾਹਿਬ ਦੀ ਮੱਠੀ ਮੱਠੀ ਆਵਾਜ਼ ਪੈ ਰਹੀ ਆ ਕੰਨਾਂ 'ਚ। ਤੇ ਮੈਂ ਹੁਣ ਚੱਲਿਆ ਤਾਂ ਜੀ ਸੌਦੇ ਲੈਣ, ਜੰਨੇ ਨੂੰ ਭਾਈ ਇੱਧਰ ਕੰਮ ਹੋਰ ਛੇੜ ਲਿਆ ਇਹਨਾਂ ਨੇ, ਕੁਕਿੰਗ ਸ਼ੁਰੂ ਹੋ ਗਈ ਤੇ ਤਿਆਰੀ ਚੱਲ ਰਹੀ ਆ ਜੀ ਕੁਕਿੰਗ ਦੀ।
ਹੂੰ ਹੂੰ।
ਭਾਈ ਮੈਂ ਜਾਣਾ ਮਾੜਾ ਜਿਹਾ ਬਾਜ਼ਾਰ 'ਚ ਹੁਣ, ਇਹ ਕਹਿੰਦੇ ਵੀ ਅਸੀਂ ਵੀਡੀਓ ਬਣਾਉਣੀ ਆ ਹਨਾ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਭਾਈ, ਵੀਡੀਓ ਸ਼ੁਰੂ ਕਰ ਦਿੰਦੇ ਆ ਤੁਹਾਡੀ ਹਨਾ। ਤੇ ਇੱਧਰ ਪਾਪਾ ਜੀ ਦੀ ਭਾਈ ਡਿਊਟੀ ਲੱਗੀ ਹੋਈ ਆ ਮਨਕੀਰਤਪੁਰ ਭਚੰਗੀ ਕੋਲ ਹੈਂ।
ਉਹ ਚੰਗੀ ਹੋ। ਹੂੰ।
ਇਹ ਲੱਡੂ ਸਾਡਾ ਖੇਲ ਰਿਹਾ ਭਾਈ ਗੋਦੀ 'ਚ ਬੈਠਾ। ਓਏ ਹਾਂ, ਲਓ ਜੀ ਤੁਹਾਨੂੰ ਮਿਲਾਉਂਦੇ ਆ ਫਿਰ ਬੈਕ ਕੈਮਰਾ ਕਰਕੇ ਪਾਪਾ ਜੀ ਨਾਲ। ਲਓ ਜੀ ਇੱਧਰ ਪਾਪਾ ਜੀ ਬੈਠੇ ਭਾਈ ਆਪਣੀ ਡਿਊਟੀ ਸਾਂਭ ਰਹੇ ਆ।
ਹਾਂਜੀ ਹਾਂਜੀ।
ਹੈ ਪਾਪਾ ਜੀ, ਬੁਲਾਓ ਫਿਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ ਲੱਡੂ ਤੂੰ ਵੀ ਬੁਲਾ ਦੇ ਪੁੱਤ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁਲਾਓ ਪੁੱਤ, ਸਤਿ ਸ੍ਰੀ ਅਕਾਲ ਬੁਲਾ ਦੇ।
ਬੁਲਾ ਦੇ ਯਾਰ, ਉਹ ਬੁਲਾ ਦੇ, ਬੁਲਾਏ ਕਰੂੰਗਾ।
ਸਤਿ ਸ੍ਰੀ ਅਕਾਲ ਬੁਲਾ ਦੇ।
ਇਹ ਵੀ ਪੂਰੀ ਆ ਜਿੱਦਾਂ ਨੂਰ ਬੁਲਾਉਂਦੀ ਆ, ਬੁਲਾ ਦੇ ਪੁੱਤ।
ਹਾਂ ਹਾਂ।
ਉਹ ਦੇ ਉਹ ਉੱਧਰ ਪਹਿਲਾਂ ਹੀ ਦੂਰ ਤੇ ਹੱਥ ਕਰੀ ਜਾਂਦੀ। ਉਰੇ ਨੂੰ ਆ, ਉਰੇ ਆ ਕੇ ਬੁਲਾ ਪੁੱਤ, ਉਰੇ ਨੂੰ ਆ ਜਾ, ਬੁਲਾਓ ਸਤਿ ਸ੍ਰੀ ਅਕਾਲ।
ਠੀਕ ਆ, ਬੁਲਾਓ ਪੁੱਤ।
ਐ ਤੇਰੇ ਆ ਕਿਆ ਖਾਂਦਾ ਤੂੰ?
ਸਤਿ ਸ੍ਰੀ ਅਕਾਲ ਜੀ।
ਗੁਲਾਬ ਜਾਮਣ ਚੱਕ, ਗੁਲਾਬ ਜਾਮਣ ਚੱਕੀ ਫਿਰਦੀ।
ਰਸਗੁੱਲਾ, ਗੁਲਾਬ ਜਾਮਣ।
ਇਹ ਇੱਧਰ ਭਾਈ ਲੱਡੂ ਸਾਡਾ ਖੇਲ ਰਿਹਾ ਏ, ਛੋਟਾ ਜਿਹਾ ਲੱਡੂ।
ਹੋਰ
ਕਿਹਦੇ ਕੋਲ ਖੇਲਦਾ ਤੂੰ?
ਦਾਦੂ ਕੋਲ ਖੇਡਦਾ, ਇਹ ਦਾਦੂ ਕੋਲ ਖੇਡਦਾ, ਦਾਦੂ ਕੋਲ।
ਦਾਦੂ ਕੋਲ, ਦਾਦੂ ਕੋਲ।
ਹੂੰ।
ਇਹ ਲਾਲੂ ਗੰਦਾ ਬੱਚਾ, ਲਾਲੂ ਆ ਲਾਲੂ ਸਾਡਾ ਇਹ।
ਹਾਂ।
ਲਓ ਜੀ ਭਾਈ।
ਲਾਲੂ ਨੂੰ ਕਿਆ ਹੱਥ ਪੈ ਜਾਣੀ ਉਹੀ ਉਹੀ ਨਾ ਪੱਕ ਜਾਣਾ।
ਹੈ ਮਾਤਾ
ਨਹੀਂ ਨਹੀਂ।
ਨਹੀਂ ਪੱਕਦਾ ਨਾਮ। ਲਓ ਜੀ ਮਾਤਾ ਜੀ ਦੀ ਇੱਧਰ ਭਾਈ ਕੱਲੇ ਕੱਲੇ ਬੰਦੇ ਦੀ ਡਿਊਟੀ ਅਲੱਗ ਅਲੱਗ ਕੰਮਾਂ ਪਰ ਲੱਗੀ ਵੀ ਆ। ਮਾਤਾ ਜੀ ਲੱਗੇ ਵੇ ਇੱਧਰ ਭਾਈ ਪਨੀਰ ਫੜਨ। ਹੈ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਮੰਮੀ ਪਨੀਰ ਦੀ ਡਿਊਟੀ ਲੱਗੀ ਹੈ, ਠੀਕ ਆ।
ਹੋਰ ਮੈਂ ਪਨੀਰ ਲੱਗੀ ਕੱਢਣਾ ਮੈਂ ਕਿਹਾ। ਹੋਰ ਹੋਰ ਹਾਂ, ਮੇਰੇ ਪੁੱਤ ਚੀਜ਼ੀ ਖਾਂਦਾ ਹਨਾ ਪੁੱਤ।
ਹਾਂ ਲੱਡੂ ਖਾਣ ਲੱਗਿਆ,
ਇਹ ਤਾਂ ਉਹ ਕਰ ਹੋ ਜਾਣਾ, ਇਹ ਵਿੱਚ ਪਾ ਦੇਣਾ ਇਹਦੇ ਪਾਣੀ ਤੇ ਮੈਂ।
ਲੱਡੂ ਖਾਂਦਾ ਭਾਈ। ਹੈ ਕਿਆ ਕਹਿੰਦੀ ਆ, ਕਿਆ ਕਿਹਾ ਇਹਨੇ?
ਕਿਆ ਕਿਹਾ ਪੁੱਤ? ਵਿੱਚ ਵੀ ਵਿੱਚ ਪਾਉਣਾ ਇਹਦੇ।
ਮੈਂ ਕਿਹਾ ਪਤਾ ਨਹੀਂ ਕਿਆ ਕਿਹਾ ਲੱਡੂ ਜੀ ਨੇ।
ਹੋਰ ਕਿਆ ਖਾਂਦਾ ਤੂੰ?
ਹਾਂ ਓਏ
ਕਿਆ ਖਾਂਦਾ ਏ? ਚੀਜੀ ਕਿਹਨੇ ਦਿੱਤੀ ਆ?
ਚੀਜੀ ਖਾਂਦਾ।
ਬੂਜੀ ਨਾ ਬੂਜੀ ਨਾ ਹੈ ਵੀ ਨਹੀਂ। ਮੰਮਾ ਜੀ
ਮੰਮਾ ਜੀ।
ਵੀ ਮੰਮਾ ਜੀ ਨੇ ਦਿੱਤੀ ਆ।
ਹੂੰ, ਮੰਮਾ ਜੀ ਨੇ ਦਿੱਤੀ। ਲਓ ਜੀ ਮਾਤਾ ਜੀ, ਇੱਧਰ ਭਾਈ ਪਨੀਰ ਲੱਗੇ ਵੇ ਫਾੜਨ ਹੈ।
ਹੋਰ
ਤੇ ਇੱਧਰ ਭਾਈ ਮਿਲੋ ਜੀ ਹੁਣ ਆਹ ਬੰਦਿਆਂ ਨੂੰ, ਆਹ ਬੰਦੇ ਜਿਹੜੇ। ਲਓ ਜੀ ਬਾਈ, ਇੱਧਰ ਪੂਰੀ ਤਿਆਰੀ ਚੱਲ ਰਹੀ ਹੈ ਜੋਰਾਂ ਸ਼ੋਰਾਂ ਤੇ ਹੈ। ਸਰੋਂ ਦਾ ਤੇਲ, ਸਰੋਂ ਦਾ ਤੇਲ ਵਿੱਚ ਪਾ ਲਏ ਪਿਆਜ਼, ਕਿਆ ਬਾਤਾਂ ਏ ਹੈ। ਉਧਰ ਟਮਾਟਰ ਚੀਰੇ ਪਏ ਆ, ਇੱਧਰ ਮਸਾਲੇ ਵੀ ਪਏ ਆ, ਇੱਧਰ ਆ ਕੇ ਦੁੱਧ ਧਰਿਆ ਵਾ ਨਾਲ।
ਦੁੱਧ ਤੇ ਪਨੀਰ ਕੱਢਣਾ ਹੈ ਉਧਰ। ਉਹ ਪਨੀਰ ਕੋਈ ਹੋਰ, ਉਹ ਪਤਾ ਨਹੀਂ ਹੋਰ ਹੀ ਤਰ੍ਹਾਂ ਦਾ ਬਣਿਆ ਪਨੀਰ ਉਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਅੱਛਾ
ਉਹ ਪਤਾ ਨਹੀਂ ਦੀਦੀ ਪਨੀਰ ਕਿੱਦਾਂ ਦਾ ਬਣਿਆ ਉਹ।
ਉਹ ਦੁੱਧ ਖਰਾਬ ਹੋ ਗਿਆ, ਬੱਚਿਆਂ ਦਾ ਰੋਪੜ ਤੇ ਆਇਆ ਸੀਗਾ।
ਅੱਛਾ, ਉਹ ਖਰਾਬ ਹੋ ਗਿਆ ਤਾਂ ਦੁੱਧ। ਠੀਕ ਆ ਠੀਕ ਆ,
ਨਹੀਂ ਕੰਮ ਆਊਗਾ ਉਹ ਲੱਸੀ ਪੀ
ਉਹ ਲੱਸੀ ਰੇੜਕ ਦਿਓ ਫਿਰ ਉਹਦੀ।
ਉਹ ਚ ਆਪਾਂ ਬਣਾਵਾਂਗੇ ਦੇਸੀ ਘੀ, ਉਹਦਾ ਮੱਖਣ ਕੱਢ ਕੇ।
ਠੀਕ ਆ ਠੀਕ ਆ ਠੀਕ ਆ, ਬਾਕੀ ਦਾ ਕੰਮ ਠੀਕ ਆ।
ਕਿਸੇ ਨਾ ਕਿਸੇ ਕੰਮ ਨੂੰ।
ਉਹ ਪਰਾਤੇ ਰੱਖੀ ਵੀ ਮਿਰਚਾਂ ਦੀ ਇੱਕ।
ਇਹ ਸਾਰੀਆਂ ਪਾਉਣੀਆਂ ਇਹਦੇ ਵਿੱਚ, ਤੁਹਾਨੂੰ ਬਣਾਉਣੀ ਸਬਜ਼ੀ।
ਇਹ ਕਹਿੰਦੀ ਥੋੜੀਆਂ ਏ, ਥੋੜੀਆਂ ਹੋਰ ਲਿਆ। ਜਾਂ ਤੀਹ ਵਾਰ ਮੈਨੂੰ ਭੇਜਣ ਲੱਗੀ, ਮੈਂ ਚੱਕ ਕੇ ਪਰਾਤ ਰੱਖਦੀ, ਮੈਂ ਜਿੰਨੀਆਂ ਮਰਜ਼ੀ ਪਾ ਲਵੇ। ਠੀਕ ਆ ਕਿ ਨਹੀਂ?
ਇਹ ਵੀ ਗੱਲ ਠੀਕ ਆ।
ਦੁੱਧ ਖਰਾਬ ਹੋਇਆ ਤਾਂ ਬਿਰਥਾ ਇਹ ਵੀ ਨਹੀਂ ਜਾਣਾ,
ਹਾਂ, ਬਿਰਥਾ ਦਾ ਮੰਮੀ ਕਾਹਨੂੰ ਛੱਡ।
ਇਹ ਵੀ ਨਹੀਂ ਬਿਰਥਾ ਜਾਣਾ। ਇਹਦੀ ਪਤਾ ਕਿਆ ਕਰਨਾ, ਇਹਦੀ ਮੱਖਣੀ ਕੱਢ ਲੈਣੀ, ਮੱਖਣੀ ਕੱਢ ਕੇ ਬਾਕੀ ਲੱਸੀ ਕੁੱਤੇ ਕੱਤੇ ਨੂੰ ਪਾ ਦੇਣੀ, ਡੰਗਰਾਂ ਨੂੰ ਪਾ ਦੇਣੀ ਚਾਹੇ, ਬਾਕੀ ਆਪਣਾ ਪਨੀਰ ਨਿਕਲ ਜਾਣਾ, ਮੱਖਣੀ ਨਿਕਲ ਜਾਣੀ, ਹੋਰ ਮੱਖਣੀ ਨਿਕਲ ਜਾਣੀ ਇਹਦੀ।
ਹਾਂ, ਅੱਛਾ, ਹਾਂ ਹਾਂ, ਪਨੀਰ ਨਿਕਲ ਆਣਾ। ਠੀਕ ਆ ਠੀਕ ਆ ਠੀਕ ਆ ਠੀਕ।
ਇਹ ਐਂ ਕਰਨਾ, ਇਹ ਇਹ ਇਕੱਠਾ ਨਹੀਂ ਨਾ ਹੋਇਆ, ਪਤਲਾ ਰਹਿ ਗਿਆ।
ਆ ਨੂਰ ਦੇਖੋ ਜਿਹੜਾ ਬਾਹਾਂ 'ਚ ਚੂੜਾ ਪਾਈ ਫਿਰਦੀ।
ਅੱਛਾ, ਲਓ ਜੀ, ਨਿਕਲ ਰਿਹਾ ਇੱਧਰ ਪਨੀਰ।
ਆ ਦੇ ਇਹਦੇ ਪਾਣੀ ਪਾ ਕੇ,
ਹਾਂ, ਪਤਲਾ ਰਹਿ ਗਿਆ। ਹੂੰ, ਜਿੰਨਾ ਕੁ ਜੇ ਤਾਂ ਯੂਜ਼ ਹੁੰਦਾ ਹੋਇਆ ਤਾਂ ਠੀਕ ਆ,
ਹਾਂ ਜੇ ਭੁਰਜੀ ਬਣਾਉਣੀ ਹੋਈ ਤਾਂ ਬਣ ਜਾਣੀ ਹੈ।
ਨਹੀਂ ਹਾਂ ਨਹੀਂ ਫਿਰ ਪਨੀਰ ਦੀ ਭੁਰਜੀ ਬਣਾ ਲਿਓ।
ਮੈਨੂੰ ਆਏ ਦੱਸੋ, ਇਸ ਟਾਈਮ ਚੱਕੀਆਂ ਖੁੱਲੀਆਂ ਹੁੰਦੀਆਂ ਕਿ ਬੰਦ ਹੁੰਦੀਆਂ ਚੱਕੀਆਂ?
ਕਿਆ ਚੱਕੀ ਤਾਂ ਖੁੱਲੀ ਹੋਣੀ ਆ।
ਫਿਰ ਦੀਦੀ ਸਰੋਂ ਲੈ ਜਾਓ।
ਸਰੋਂ ਲੈ ਜਾਓ ਫਿਰ।
ਲੈ ਆਹ ਤਾਂ ਨਵਾਂ ਹੀ ਪੰਗਾ ਛੇੜ ਲਿਆ ਮੈਂ।
ਰਵਿੰਦਰ ਜ਼ਰੂਰੀ ਆ, ਮੇਰੀ ਗੱਲ ਸੁਣੋ, ਦਿਨ ਚ ਤੁਸੀਂ ਥੱਕ ਜਾਂਦੇ ਆ ਜਾਂ ਕੋਈ ਹੋਰ ਕੰਮ ਹੁੰਦਾ,
ਚੱਲ ਸਰੋਂ ਦਾ ਮੈਂ ਲੈ ਜਾਂਦਾ, ਸਰੋਂ ਕੋਲ ਖੜ ਕੇ ਕਢਾ ਹੋਣੀ। ਹੁਣ ਹੈਗਾ ਟਾਈਮ?
ਜਸਮੀਨ ਉਹ ਕੋਲ ਕਰਕੇ ਖੜਾ
ਕਿੰਨਾ ਕੁ ਟਾਈਮ ਲੱਗਣਾ ਯਾਰ, ਘੰਟਾ ਲੱਗਣਾ।
ਉਹ ਤੂੰ ਸਮਝਦੀ ਨਹੀਂ ਜੈਸਮੀਨ, ਕਈ ਵਾਰ ਮੂਹਰੇ ਹੋਰ ਵੀ ਨੰਬਰ ਹੁੰਦੇ ਆ।
ਮੈਂ ਮੰਨਦੀ ਤੁਹਾਡੀ ਗੱਲ, ਜੇ ਤਾਂ ਤੁਹਾਨੂੰ ਲੱਗੇ ਬੰਦੇ ਜ਼ਿਆਦਾ ਫੇਰ ਮੋੜ ਲਿਆਇਓ, ਕਿਆ ਚੱਕਰ ਆ ਉਹਦੇ ਵਿੱਚ, ਕਿਆ ਪ੍ਰੋਬਲਮ ਹੈ?
ਨਹੀਂ, ਗੱਡੀ 'ਚ ਰੱਖ ਲੋ, ਜਦ ਮਰਜ਼ੀ ਪਿਹਾ ਹੋ ਜਾਂਦੀ ਆ।
ਪਈ ਤਾਂ ਰਹੂਗੀ।
ਚਲੋ ਦੇਖ ਲੈਂਦੇ ਆ, ਕਰ ਲੈਂਦੇ ਆ ਕੋਈ ਹੱਲ। ਤੇ
ਲੱਸੀ ਪਾਈ ਨਹੀਂ ਕੱਢ ਜਾਵੇ ਜੀ ਛੇਤੀ।
ਇਹ ਹੁਣ ਬਣਨਾ ਕਿਆ ਏ, ਮੈਨੂੰ ਐ ਨਹੀਂ ਸਮਝ ਲੱਗਦੀ, ਪਿਆਜ਼ ਹੀ ਨਹੀਂ ਦੱਸ ਹੋਣ ਚਾਹੁੰਦੇ।
ਮੈਂ ਹੁਣ ਕਿਆ ਕਰਨਾ, ਤੁਹਾਡੇ
ਹਾਂ
ਇਹ ਗੱਲ ਸੁਣ,
ਸਾਹਮਣੇ ਆ,
ਹਾਂਜੀ ਮਾਤਾ ਜੀ।
ਕਹਾਣੀ ਦਾ ਹਜੇ ਸਰੀ ਜਾਣਾ। ਪਤਾ ਕਿਆ ਗੱਲ ਆ, ਜਦ ਤਿਉਹਾਰ ਆਣੇ ਆ ਫੇਰ ਸਾਨੂੰ ਤੇਲ ਚਾਹੀਦਾ ਬੱਬਾ, ਖੁੱਲਾ ਤੇਲ ਚਾਹੀਦਾ, ਫੇਰ ਕਢਾ ਲੂਗੇ।
ਹਾਂ ਹਾਂ, ਐਦਾਂ ਕਰ ਲੋ।
ਹੁਣ ਆਪਾਂ ਬੋਤਲ ਲਿਆਨੇ ਪੰਜ ਵਾਲੀ, ਆਪਣੇ ਦਾ ਵਿੱਚ ਨੂੰ ਘਟਦਾ ਵੱਧਦਾ ਫੇਰ ਮੰਗਾ ਲੂਗੇ।
ਹਾਂ ਹਾਂ, ਲਓ ਜੀ, ਇੱਧਰ ਪਨੀਰ ਹੋ ਗਿਆ ਫਾੜ।
ਦੇਖ ਲਓ।
ਹੂੰ,
ਇਹ ਵੀ ਨਹੀਂ ਸਵਾਰ ਕੇ ਫਟਿਆ ਦੀਦੀ,
ਫਟ ਗਿਆ ਦੇ।
ਉਹ ਦੇਖ ਫੜਤਾ ਗਿਆ ਹੈ ਨਾ।
ਪਾਣੀ ਅਲੱਗ, ਦੁੱਧ ਅਲੱਗ।
ਪਤਾ ਨਹੀਂ ਕੌਣ ਦੁੱਧ ਚ ਆਉਂਦਾ।
ਲੈ ਦੱਸ,
ਕੌਣ ਆਉਂਦਾ?
ਗੱਲਾਂ ਦੇਖ ਲੈ ਗੱਲਾਂ।
ਆ ਦੇਖ, ਐਦਾ ਪਨੀਰ ਫਟਣਾ ਚਾਹੀਦਾ।
ਐਕਣਾ ਫਟਣਾ ਚਾਹੀਦਾ ਪਨੀਰ, ਹਾਂ ਪਾਣੀ ਅਲੱਗ ਹੋਣਾ ਚਾਹੀਦਾ ਹੈ ਨਾ।
ਹਮ ਐਨ ਪੀਲਾ ਪੀਲਾ ਜਿਹਾ ਪਾਣੀ ਜਿਹਾ ਨਹੀਂ।
ਇਹ ਹੁਣ ਕਿਆ ਫਾੜਿਆ? ਇਹ ਨਿੰਬੂ ਪਾਇਆ ਇਹਦੇ ਚ?
ਲੱਸੀ
ਲੱਸੀ ਪਾ ਲਈ ਬਸ,
ਅੱਛਾ ਲੱਸੀ ਪਾਈ ਆ।
ਵੈਸੇ ਸਿਰਕੇ ਨਾਲ ਵੀ ਫਟ ਜਾਂਦਾ ਏ, ਪਰ
ਹਾਂ
ਨਿੰਬੂ ਨਾਲ ਵੀ ਪੜ ਜਾਂਦਾ, ਦਹੀਂ ਨਾਲ ਵੀ ਪੜ ਜਾਂਦਾ।
ਲੱਸੀ ਹੈਗੀ ਸੀਗੀ ਨਿੰਬੂ।
ਨਹੀਂ ਲੱਸੀ ਵਾਲਾ ਕੰਮ ਵੀ ਲੋਟ ਆ, ਲੱਸੀ ਐ ਵਧੀਆ ਫਟ ਗਿਆ।
ਹਮ ਐ ਐ ਨਾ ਉਹਦੇ ਸਿਰਕੇ ਵਿੱਚ ਤਾਂ ਕੈਮੀਕਲ ਵਗੈਰਾ ਹੁੰਦੇ, ਜਦੋਂ ਘਰ ਦੀ ਲੱਸੀ ਹੈਗੀ ਫਿਰ ਘਰ ਦੀ ਲੱਸੀ ਨਾਲ ਹੀ ਉਹ ਕਰ ਲਓ।
ਹਾਂ ਠੀਕ ਆ ਠੀਕ ਆ। ਤੇ ਇੱਧਰ ਭਾਈ ਪਿਆਜ਼ ਅਲੱਗ ਜੀ ਦਿਸ਼ਾ ਵਿੱਚ ਚੀਰੇ ਵੇ ਅੱਜ, ਕਿਆ ਚੱਕਰ ਆ?
ਯਾਰ ਦੇਖਿਓ ਨਾ ਸਰਦਾਰ ਜੀ ਕਿਆ ਬਣਦਾ। ਤੁਸੀਂ ਤੁਸੀਂ ਇਹ ਨਾ ਦੇਖੋ ਵੀ ਬਣ ਕਿੱਦਾਂ ਰਿਹਾ, ਤੁਸੀਂ ਸਵਾਦ ਦੀ ਗੱਲ ਕਰਿਓ ਬਸ, ਜੋ ਵੀ ਹਾਂ ਯਾਰ ਵੀ ਸਵਾਦ ਹੈ ਕਿ ਨਹੀਂ ਬਸ।
ਅੱਛਾ ਅੱਛਾ ਚੱਲ ਠੀਕ ਆ ਭਾਈ, ਦੇਖਦੇ ਆ ਫਿਰ ਕਿਆ ਬਣਦਾ।
ਨੂਰ
ਦੇਖੀ ਚਲੋ।
ਹਾਂ ਤੇ ਹੁਣ ਹੁਣ ਇਹਦੇ ਚ ਪਾਣੇ ਟਮਾਟਰ।
ਹੁਣ ਟਮਾਟਰ ਪਾਉਣੇ ਇਹਦੇ ਵਿੱਚ। ਹਾਂਜੀ, ਗ੍ਰੇਵੀ ਬਣਾਉਣੀ ਆ।
ਅੱਛਾ ਅੱਛਾ ਗਰੇਵੀ ਬਣਾਉਣੀ ਆ। ਠੀਕ ਆ ਠੀਕ ਆ ਠੀਕ ਆ। ਗੈਸ ਬੰਦ ਕਰਤਾ ਤਾਂ ਇਹਦੇ ਪਨੀਰ ਵਾਲਾ।
ਅਨੂਰ ਕਰਤਾ। ਅਨੂਰ ਦਾ ਚੂੜਾ ਦੇਖ ਲਓ।
ਚੂੜਾ ਦੇਖ ਲਓ ਪਾਈ ਫਿਰਦੀ ਮੈਡਮ ਸਾਡੀ।
ਮੇਰੇ ਵਾਲਾ
ਉਹ ਲੱਡੂ ਚੂੜਾ ਤੇਰਾ ਚੂੜਾ ਕਿੱਥੇ ਆ?
ਆਵੇ ਤਾਂ ਪਾਈ
ਚੂੜਾ ਉਹ ਦੇ
ਦੇ ਦੇ ਮੇਰਾ ਹੈ, ਪੁੱਛਿਓ ਕਿ ਕਿਹਦਾ
ਕਿਹਦਾ ਚੂੜਾ? ਮੇਰਾ ਕਹਿੰਦੀ ਮੇਰਾ।
ਕਿ ਜੀਨਾ ਪਾਇਆ ਵਾ ਉਹਦਾ ਏ।
ਉਹ ਉਹਨੇ ਕਹਿੰਦੀ ਕਹਿੰਦੀ ਮੈਂ ਐਸਾ ਆ ਗਈ। ਹੱਥ ਹੱਥ ਉਹ ਕੁਝ ਨਹੀਂ, ਬੰਨੀ ਵੀ ਆ, ਉਹ ਬੰਨੀ ਵੀ ਆ।
ਮੇਰਾ ਚਾਚੂ ਤੇ ਮੇਰਾ ਏ।
ਉਹਨੇ ਕਿਆ ਕਰਨੀ? ਉਹਨੇ
ਕਿਆ ਕਰਦੀ ਆ?
ਹਾਂ, ਮੇਰਾ ਏ।
ਜੂਮ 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 ਜੂਮ।
ਲੱਡੂ ਸਾਡਾ ਕਿਆ ਹੋਇਆ ਪੁੱਤ? ਕਰੀ ਕਿਕੜਾ ਕਿਆ ਹੋ ਗਿਆ? ਉਹ ਉਹ ਤੇਰੀ
ਇੰਗਲੈਂਡ ਵਾਲੇ ਤਾਇਆ ਜੀ ਨੇ ਦੇਖ ਕੇ ਕਿੰਨਾ ਹੱਸਣਾ।
ਹੋਰ ਹੋਰ
ਪੁੱਤਾ ਕਿਆ ਦੁਖਦਾ ਤੇਰਾ?
ਗੋਡੇ ਕਿੱਥੇ ਤੇ ਦੁਖਦੇ ਆ?
ਨੂਰ ਤੇਰਾ ਕਿਆ ਦੁਖਦਾ ਏ?
ਉਹ ਗੋਡੇ ਕਿਹੜੇ ਦੁਖਦੇ ਆ?
ਉਹ ਤਾਂ ਕਿਆ ਦੁਖਦਾ ਤੇਰਾ? ਚੁੱਪ ਕਰੋ। ਉਹ ਤਾਂ ਕਿਆ ਦੁਖਦਾ ਤੇਰਾ?
ਮੈਂ ਕਿਆ ਕਹਿੰਦੀ ਆ, ਆ ਦੇਖ ਇੱਧਰ
ਹਾਂਜੀ।
ਕਿਆ ਕਿਆ ਦੁਖਦਾ ਤੇਰਾ?
ਹੋਰ ਪਾਲ, ਮੈਂ ਕਿ ਸਰ ਜੂਗਾ।
ਉਹ ਬੱਲਾ ਬੱਲਾ ਸਾਫਤੀਆਂ ਸਿੜਤੀਆਂ ਦੋਨਾਂ
ਆਈਓ ਆ, ਆਇਓ ਖਿਲਾਉਣੀਆਂ ਸਾਫ
ਐ ਖਿਲਾਉਣੀ ਅੱਜ ਤੁਹਾਨੂੰ ਸਾਰਿਆਂ ਨੂੰ।
ਮਾਰ ਦੋ ਦੱਸ। ਮੈਂ ਤਾਂ ਨਹੀਂ, ਮੈਂ ਤਾਂ ਰੋਪੜ ਤੇ ਲਿਆਣਾ ਕੁਛ ਖਾਣੇ ਜੋਗਾ, ਮੈਂ ਨਹੀਂ ਖਾਂਦਾ ਤੁਹਾਡੀ ਸਬਜ਼ੀ।
ਅਸੀਂ।
ਕਿੰਨੇ ਦਿਨ ਖਾਓਗੇ ਰੋਪੜ ਦਾ? ਇੱਕ ਦਿਨ, ਦੋ ਦਿਨ, ਚਾਰ।
ਜਿੱਦਣ ਸਾਫਤੀਆਂ ਮਿਰਚਾਂ ਹੋਈਆਂ ਉਦਣ ਰੋਪੜ ਦਾ ਬਸ।
ਜੇ ਅਸੀਂ ਰੋਜ਼ ਹੀ ਸਾਥੀਆਂ ਪਾਉਣ ਲੱਗ ਫਿਰ
ਮੈਂ ਸ਼ਗਨ ਢਾਬੇ ਦੀ ਸਬਜ਼ੀ ਲਿਆਣੀ ਆਪਣੀ।
ਨਾ ਛੱਡ ਦੇ।
ਮੈਂ ਫੜਾ ਦੇ। ਹਾਂਜੀ ਪੁੱਤ। ਉਹ
ਗਈ ਗਈ ਪੁੱਤ ਗਈ, ਮੈਂ ਗਈ, ਆ ਜਾ ਉਰੇ ਆ ਜਾ।
ਆ ਦੇ ਦੇ ਚੂੜੀ ਇੱਕ ਮੈਨੂੰ, ਮੈਂ ਪਾ
ਉਹ ਕਿਆ ਸੋਹਣਾ ਕਰਦੀ ਸੀ।
ਬਹੁਤ ਸੋਹਣਾ।
ਤਾਇਆ ਜੀ ਦਾ ਫੋਨ ਆਇਆ ਅੱਜ, ਕਹਿੰਦੇ ਮੇਰੀ ਨੂਰ ਨਾਲ ਗੱਲ ਕਰਾ, ਕਹਿੰਦੇ ਸੁੱਤੇ ਪਏ, ਕਹਿੰਦੇ ਦੇਖ ਲਓ ਯਾਰ।
ਮੈਂ ਪਾ ਲਾਂ।
ਨੂਰੂ, ਓ ਨੂਰੂ, ਪਾਪਾ ਦਾ ਕਰ ਦੇ ਇੱਕ, ਇਹਦੇ ਚ ਨੂੰ ਕਰ ਦੇ ਫੋਨ ਚ ਨੂੰ।
ਲੈ ਮੈਂ ਕਰਾਂ।
ਕੱਦੂ
ਕਹੀਂ ਨੂਰ ਕਿ ਨਾਨਾ ਜੀ ਉਧਰ ਕਿ ਨਾਨਾ ਜੀ, ਨਾਨਾ ਜੀ ਦੇ ਸੱਸ ਉਧਰ ਫੋਨ 'ਚ।
ਸਤਿ ਸ੍ਰੀ ਅਕਾਲ ਬੁਲਾ ਦੇ ਇੱਧਰ, ਇੱਧਰ ਸਤਿ ਸ੍ਰੀ ਅਕਾਲ ਬੁਲਾ ਦੇ। ਆਏ ਸਤਿ ਸ੍ਰੀ ਅਕਾਲ। ਲਓ ਜੀ ਸਮਾਨ ਭਾਈ ਅਲੱਗ-ਅਲੱਗ ਚੀਜ਼ ਫਰਾਈ ਹੋ ਰਹੀ ਹੈ। ਹੈਂ ਕਿਆ ਬਾਤ ਹੈ, ਕਿਆ ਬਾਤ ਹੈ।
ਇੱਕ ਇੱਕ ਪਾ ਲਈ।
ਆਦਾ ਖਤਮ ਹੋ ਗਿਆ,
ਆਧਾ ਖਤਮ ਹੋ ਗਿਆ, ਚੱਲ ਮੈਂ ਲਿਆਉਂਗਾ ਹੁਣ ਆਉਣ ਲੱਗਿਆ।
ਲਿਆਇਓ ਯਾਰ ਆਦਾ ਮਿਰਚਾਂ।
ਵੈਸੇ ਯਾਦ ਤੇ ਕਰਾਇਆ ਸੀ ਭਾਜੀ ਨੂੰ।
ਆ ਪਤਾ ਮੈਨੂੰ ਸਬਜ਼ੀਆਂ ਸਬਜ਼ੀਆਂ ਹੋਰ ਵੀ ਲੈ ਕੇ ਆਉਣੀਆਂ
ਕੋਈ ਫਰੂਟ ਜਾਂ ਲਿਆਇਓ, ਹੁਣ ਕੋਈ ਨਹੀਂ ਹੈਗਾ। ਹਾਂ,
ਆ ਖੁੱਲ ਗਿਆ ਪੁੱਤ।
ਤੇ
ਮੈਂ ਕਿਹਾ ਜੀ ਫਰੂਟ ਕੋਈ ਨਹੀਂ ਹੈਗਾ, ਲੈ ਕੇ ਆਇਓ ਜਦ ਨਾ।
ਲੈ ਆਉਂਗੇ ਜੀ, ਲੈ ਆਉਂਗੇ।
ਹੂੰ,
ਤੇ
ਗੰਨੇ ਦਾ ਰਸ ਪੀਣ ਨੂੰ ਦਿਲ ਕਰਦਾ।
ਗੰਨੇ ਦਾ ਰਸ, ਗੰਨੇ ਦਾ ਰਸ ਤਾਂ ਦੁਪਹਿਰ ਨੂੰ ਮਿਲਣਾ, ਤਾਂ ਹੁਣ ਰਾਤ ਨੂੰ ਥੋੜੀ ਮਿਲਣਾ।
ਹੂੰ ਕਿਆ ਪਤਾ ਮਿਲ ਹੀ ਜਾਵੇ ਸ਼ਾਮ ਨੂੰ ਕੋਈ।
ਹੂੰ ਚੱਲ ਕੋਈ ਨਾ, ਜੇ ਮਿਲ ਗਿਆ,
ਤੁਸੀਂ ਕਹਿ ਦੋ ਵੀ ਜੇ ਮਿਲ ਗਿਆ ਲਿਆ ਦੂੰਗਾ।
ਇਹ ਤਾਂ ਅਸੀਂ ਕਹਿੰਦੇ ਨਹੀਂ ਭਾਈ,
ਉਹ ਜੇ ਮਿਲ ਗਿਆ ਲੈ ਵੀ ਆਉਂਗਾ, ਤਾਂ ਵੀ ਕੋਈ ਨਹੀਂ।
ਇਹ ਤਾਂ ਅਸੀਂ ਕਹਿਣਾ ਨਹੀਂ।
ਨਾਲੇ ਕੁੜੀਆਂ ਨੇ ਕੱਲ ਨੂੰ ਜਾਣਾ ਅੰਮ੍ਰਿਤਸਰ,
ਹਾਂ
ਪੰਜਾਹ ਪੰਜਾਹ ਸੌ ਸੌ ਦੇ ਦਿਓ ਕੁਛ ਨਿਆਣਿਆਂ ਨੂੰ, ਖਾ ਪੀ ਲੂੰਗੀਆਂ ਕੁਛ।
ਅੱਛਾ ਚੱਲ
ਮੈਨੂੰ ਵੀ ਦੇ ਦਿਓ ਨਾਲੇ ਸੌ ਕੁ ਰੁਪਇਆ।
ਅਸੀਂ ਉਰੀ ਰਹਿ ਜਾਣਾ ਫਿਰ, ਅਸੀਂ ਤਾਂ ਨਹੀਂ
ਲੈ
ਮੇਰੀ ਨੂਰ ਨੂੰ ਦੇ ਦਿਓ।
ਜਾਣਾ, ਸਾਨੂੰ ਵੀ ਦੇ ਦਿਓ।
ਨਹੀਂ ਨਹੀਂ, ਨੂਰ ਨੂੰ ਦੇ ਦਿਓ ਮੇਰੀ ਨੂੰ, ਮੇਰੇ ਕੋਲ ਆਪੇ ਹੀ ਪਹੁੰਚ ਜਾਣ।
ਹਾਂ
ਮੇਰੇ ਮਨਕੀਰਤ ਨੂੰ ਦੇ ਦਿਓ ਬਸ, ਮੇਰੇ ਕੋਲ ਪਹੁੰਚ ਜੂਗੇ।
ਦੋਵਾਂ ਨਿਆਣਿਆਂ ਨੂੰ ਦੇ ਦਿਓ, ਇੱਕ ਇੱਕ ਜਣੀ ਲੈ ਲੂੰਗੀ ਅਸੀਂ।
ਠੀਕ ਆ ਠੀਕ ਆ, ਕੋਈ ਨਾ।
ਨੂਰ ਆ ਲੈ ਪੁੱਤ। ਉਹ ਤਾਇਆ ਜੀ ਕੋਲ ਗਈ ਹੈ।
ਓ ਨੂਰੂ, ਤਾਏ ਤੇ ਹੁਣ ਟੌਫੀ ਮਿਲੂਗੀ ਮੈਨੂੰ ਲੱਗਦਾ, ਇਹਨੂੰ ਤਾਂ ਹੀ ਗਈ ਆ ਭੱਜ ਕੇ। ਇਹ ਆਓ ਦੇਖ, ਇਹ ਕਿਆ ਮਿਲ ਗਿਆ? ਬਦਾਨਾ ਪ੍ਰਸ਼ਾਦ ਮਿਲ ਗਿਆ ਗੁਰਦੁਆਰੇ, ਤਾਂ ਹੀ ਗਈ ਭੱਜ ਕੇ।
ਖਾਂਦੀ ਆ, ਬਹੁਤ ਸ਼ੌਕ ਨਾਲ ਖਾਂਦੀ ਆ ਗੁਰਦੁਆਰੇ ਜਾਂਦੀ ਜਦ। ਆ ਦੇਖੋ ਹੋਰ
ਲੱਡੂ ਜਿਹਾ ਲਓ ਭਾਈ, ਇਹ ਤਾਂ ਜੈਸਮੀਨ ਉਹ ਢਾਲ ਜੇ ਗਏ।
ਢਲਨੇ ਹੀ ਆ
ਇਹ ਤਾਂ ਘਰ ਦੇ ਹੀ ਹੁੰਦੇ ਆ।
ਹੂੰ ਇਹ ਇਹ ਹੁਣ ਇਹ ਕੱਢਣੇ ਆ, ਤੇਲ ਤਾਂ ਇਹਦੇ ਚ ਰਿਹਾ ਹੀ ਨਹੀਂ ਹੁਣ।
ਬਸ, ਦੇਖੀ ਜਾਇਓ।
ਹੂੰ ਦੇਖੀ ਜਾਓ ਕਿਆ ਬਣਦਾ ਹੈ।
ਤੇ ਜਾਨੂੰ ਆਹ ਕੱਢ ਲਿਆਓ
ਪਨੀਰ ਕੱਢ ਲਓ ਕਿਸੇ ਉਹਦੇ ਚ ਕੱਪੜੇ।
ਕੁਛ ਖਾਲੀ ਉਹਦੇ ਚ ਕੱਢ ਲਓ।
ਹਾਂ
ਆ ਪਨੀਰ ਕੱਢ ਲਿਆ ਤਾਂ ਜੀ, ਪਨੀਰ ਦੇ ਹੁਣ ਗੋਲ ਗੋਲ ਬਣਾ ਲਏ ਰਸਗੁੱਲੇ ਟਾਈਪ,
ਕੱਢ ਦੇ, ਗੇਰ ਦੇ ਜਾ ਕੇ ਨਾ ਕਹਿੰਦੀ ਸਾਰੇ ਸਾਰੇ ਗੇਰ ਦੇ।
ਸਾਰੇ ਪੈ ਜਾਣੇ ਜੀ।
ਹੂੰ ਹੂੰ ਹੌਲੀ ਹੌਲੀ ਲਾਗ ਨੂੰ ਕਰਕੇ, ਹਾਂ ਤੇਲ ਤੇ ਤੇਲ ਨਾ ਪਵੇ।
ਅੱਛਾ ਇੱਕ ਅਸੀਂ ਬਣਾ ਕੇ ਦੇਖਿਆ, ਦੇਖੋ ਕਿੰਨਾ ਸੋਹਣਾ ਬਣਿਆ।
ਇਹ ਤੁਸੀਂ ਬਣਾ ਕੇ ਆ ਰਹੇ ਆ?
ਦੇਖੀ ਤੂੰ
ਯਮੀ ਯਮੀ। ਨੂਰ ਦੀ ਗੱਲ ਸੁਣ।
ਤਾਂ ਉਹ ਸੁਣਿਆ ਅਮ ਮਲਾਈ ਕੋਫਤੇ ਉਹ ਹੈ
ਕੀ?
ਜਿਹੜਾ ਕੁਛ ਰੈਸਟੋਰੈਂਟ 'ਚ ਆਪਾਂ ਬਾਹਰ ਖਾਂਦੇ ਆ, ਉਹੀ ਕੁਛ ਘਰ ਬਣਾ ਲਓ। ਠੀਕ ਨਹੀਂ ਦੀਦੀ?
ਹੁਣ ਆਪਾਂ ਨੂੰ ਚਾਣੀ ਚ ਨਾ ਪਾ ਲਈ, ਚਿੱਟੇ ਦੇ ਚਿੱਟੇ ਬਣ, ਚਿੱਟੇ ਨਹੀਂ ਕਾਲੇ ਹੀ ਬਣ ਜਾਣੇ।
ਕਾਲੇ ਬਣ ਜਾਣੇ। ਤੇ ਕੁਛ ਗੱਲ ਕਿਆ ਹੁੰਦੀ ਆ, ਉਹ ਹੁੰਦੇ ਥੋੜੇ ਜਿਹੇ ਮਿੱਠੇ, ਆਪਾਂ ਥੋੜੇ ਜਿਹੇ ਸਪਾਈਸੀ ਬਣਾ ਲੈਣੇ, ਫਰਕ ਆ ਏ। ਕੱਢ ਲਓ, ਕੱਢ ਲਓ। ਹਾਂ,
ਉਹ ਵੀ ਪਰਿਵਾਰ।
ਬੇਲੀ ਆ ਗਈ
ਨੂਰ, ਸਤਿ ਸ਼੍ਰੀ ਅਕਾਲ ਬੁਲਾ ਦੇ।
ਕਿ ਤਾਇਆ ਜੀ ਆ ਜਾਓ।
ਇੱਧਰ ਨੂੰ ਦੇਖ ਕੇ।
ਚਲ
ਨੂਰ।
ਪੁੱਤ ਪਿੱਛੇ ਬੱਚੇ,
ਹਾਂ,
ਇੱਧਰ ਆ ਪੁੱਤ, ਇੱਧਰ ਆ ਪੁੱਤ। ਕੋਈ ਨਾ।
ਇੱਧਰ ਆਪਾਂ ਨੇ ਬਣਾ ਲਏ ਜੀ ਇਹ ਪਨੀਰ ਦੇ, ਤੇ ਹੁਣ ਤੇਲ ਗਰਮ ਧਰਤਾ। ਕਈ ਪ੍ਰਕਾਰ ਦੇ ਮਸਾਲੇ ਪਏ ਆ ਜੀ ਇਹਦੇ ਵਿੱਚ, ਕਾਲੀ ਮਿਰਚ, ਜੀਰਾ, ਇਲਾਇਚੀ, ਹੋਰ ਵੀ ਕਾਫੀ ਕੁਝ ਪਿਆ ਇਹਦੇ ਵਿੱਚ, ਆਨੇ ਵਿੱਚ ਇਹਦੇ। ਠੀਕ, ਤੇ ਹੁਣ ਇਹਦੇ ਵਿੱਚ
ਕੜਾਹੀ
ਨੂੰ ਕਰਾਂਗੇ। ਕੈਮਰਾਮੈਨ ਜੀ, ਲਾਈਟ ਤੁਹਾਡੀ ਯੈਲੋ ਆ ਰਹੀ ਆ, ਵਾਈਟ ਕਰੋ।
ਲੈ,
ਹੋ ਗਿਆ। ਤੇ ਦੀਦੀ ਆਹ ਤੁਸੀਂ ਪਾਇਓ ਇਹਦੇ ਵਿੱਚ ਮਾੜਾ ਜਿਹਾ,
ਗੈਸ ਘੱਟ ਕਰ ਲੈ।
ਜਲ ਜਾਣਾ ਜਦੋਂ ਮਸਾਲਾ ਪਾਉਂਦੇ।
ਮਸਾਲਾ ਵੀ ਉਹਦੇ ਵਾਲੇ ਤੇ ਬਸ ਮਾਰੀ ਦੇ
ਇਹ ਉਹ ਚੀਜ਼ ਜੀ ਜਿਹੜੀ ਇੱਕ ਮਿੰਟ, ਗ੍ਰੇਵੀ ਜਿਹੜਾ ਆਪਾਂ ਨੇ ਪਿਆਜ਼, ਮਿਰਚਾਂ ਵਗੈਰਾ ਸਾਰਾ ਕੁਛ, ਟਮਾਟਰ ਕਰੇ ਸੀਗੇ ਫਰਾਈ, ਉਹਨਾਂ ਨੂੰ ਬਾਅਦ ਚ ਆਪਾਂ ਨੇ ਗ੍ਰਾਈਂਡ ਕਰਤਾ।
ਗਰੇਵੀ
ਥੋੜਾ ਜਿਹਾ ਪਾਣੀ ਰਲਾ ਕੇ ਵਿੱਚ ਪਾ ਦਿਓ ਇਹਦੇ। ਪਾਓ ਮਸਾਲੇ ਹੁਣ। ਲਿਆਓ ਜੀ ਉਹ ਲੂਣ ਗੇਰ ਲਓ ਪਹਿਲਾਂ।
ਉਹ ਮੜ ਲੂਣ ਪਾਇਆ ਨਹੀਂ ਪਹਿਲਾਂ।
ਨਹੀਂ, ਹੁਣ ਗੇਰਨਾ ਲੂਣ।
ਘੱਟ ਕਰ ਲਓ, ਹਾਂ ਬਸ,
ਨਾ ਥੋੜਾ ਜਿਹਾ ਪਾਣੀ
ਜ਼ਿਆਦਾ ਨਾ ਹੋ ਜਾਵੇ। ਚਲੋ ਹਲਦੀ ਗੇਰੋ ਵਿੱਚ ਇਹਦੇ, ਘੱਟ ਕਰ ਲਾ।
ਨਾ ਨਾ
ਹਾਂ,
ਇਹ ਤਾਂ ਮੋਦੂ ਹੀ ਆ।
ਗਰਮ ਮਸਾਲਾ ਗੇਰ ਲਓ, ਲਾਲ ਮਿਰਚ ਤੇ ਗਰਮ ਮਸਾਲਾ। ਤੇ ਹੁਣ ਆਪਣੇ ਦੂਸਰੇ ਕਿਚਨ ਕਿੰਗ ਰਾਹੀਂ
ਰਾਈ।
ਤੇ ਕਰ ਨਹੀਂ ਲਿਆ ਯਾਦ ਹੀ ਨਹੀਂ ਮੈਨੂੰ, ਇਹ ਖਤਮ ਹੈ ਨਾ।
ਹੈਗਾ ਮੈਨੂੰ ਤਾਂ ਥੋੜਾ ਜਿਹਾ ਫਿਰ ਮੈਂ ਘਰ ਦੇ ਨਾਲ ਵੱਢ ਕੇ ਲਿਆਈ।
ਇਹ ਰਾਜਮਾ ਮਸਾਲਾ ਜਾਇਓ, ਤੇ ਥੋੜਾ ਜਿਹਾ ਰਾਜਮਾ ਮਸਾਲਾ ਖਤਮ ਕਰ ਦਈਏ ਅੱਜ। ਚਨਾ ਮਸਾਲਾ ਪਿਆ ਤਾ ਜੀ। ਚਲੋ ਇਹ ਕਿਚਨ ਕਿੰਗ ਮਸਾਲਾ ਪਾਤਾ ਬਸ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਰੜਾ ਲਈਏ ਤੇ ਪਾਣੀ ਮੈਂ ਕਹਿੰਦੀ ਥੋੜਾ ਜਿਹਾ ਹੋਰ ਪਾ ਲਓ,
ਮਾੜੇ ਜਿਹੇ ਪਹਿਲਾਂ ਹੀ ਵਿੱਚ ਹਿਲਾ ਲਾ ਉਹ ਫਿਰ ਪਾਣੀ ਆਹ ਮੈਨੂੰ ਲੱਗਦਾ ਮਸਾਲੇ ਦੇ ਉਹ ਬਣ ਗਈ ਦਹੀਂ ਦੀ।
ਮੈਂ ਤਾਂ ਹੀ ਕਹਿੰਦੀ ਤੁਹਾਨੂੰ। ਆਹ ਦੇਖੋ ਸਾਰੇ ਹੀ ਪਾ ਲਓ ਇਹ। ਚਲੋ ਹੁਣ ਇਹ ਚੰਗੀ ਤਰ੍ਹਾਂ ਨਾ ਰਿੱਝੀ ਜਾਊਗਾ, ਮਾੜਾ ਜਿਹਾ ਇਕੱਠਾ ਹੋ ਜਾਊਗਾ।
ਹੂੰ ਹੈ ਨਾ, ਫਿਰ ਥੋੜੀ ਜਿਹੀ ਰਿੱਝਣਾ ਵੀ ਤਾਂ ਹੈਗਾ ਉਹ।
ਚਲੋ ਜੀ ਫਿਰ ਤੁਹਾਨੂੰ ਮਿਲਦੇ ਆ ਪੰਜ ਛੇ ਮਿੰਟ ਤੱਕ। ਇਹ ਸਾਡਾ ਮਸਾਲਾ ਹੋ ਗਿਆ ਠੀਕ।
ਹੂੰ
ਹੁਣ ਆਪਾਂ ਇਹਦੇ ਵਿੱਚ ਆਹ ਪਾ ਦਾਂਗੇ ਬਹੁਤ
ਹਾਂ, ਥੋੜੀ ਜਿਹੀ ਆਪਾਂ ਨੂੰ ਰੇਜਾ ਦਵਾ ਦਈਏ, ਉਹ ਵਿੱਚ ਉਹ ਮਸਾਲਾ ਮਿਕਸ ਮਿਕਸ ਹੋ ਜਾਊਗਾ।
ਥੋੜਾ ਜਿਹਾ ਹੋਰ। ਹਾਂ
ਮੈਂ ਲਾ ਲੂੰਗੀ ਉੱਤੇ ਪੈਂਦੇ।
ਚਲੋ ਇੱਕ ਕੰਮ ਹੋਰ ਹੋ ਗਿਆ ਸੀ ਸਾਡਾ, ਕਰੀਮ ਲਿਆਂਦੀ ਵੀ ਸੀਗੀ, ਥੋੜੀ ਜਿਹੀ ਜੰਮ ਗਈ। ਜਾਨੂ ਮੈਂ ਕਿਹਾ ਰਿੱਝ ਲੂਗੀ, ਥੋੜਾ ਜਿਹਾ ਪ੍ਰਸ਼ਾਦਾ ਬਣ ਜੂਗਾ, ਜਾਨੂ ਇਹ ਥੋੜੀ ਜਿਹੀ ਪਿਘਲ ਲੂਗੀ, ਫੇਰ ਆਪਾਂ ਹਾਂ ਫਿਰ ਖਾ ਹੋ ਜੂਗੀ ਜੀ ਇਹ।
ਹਾਂ, ਫਿਰ ਕੌਲੀਆਂ 'ਚ ਜਦੇ ਉੱਪਰ ਪਾ ਕੇ ਦੇ ਦੂੰਗੀ। ਹੂੰ।
ਠੀਕ, ਚਲੋ ਜੀ ਫਿਰ ਠੀਕ ਹੈ, ਹੁਣ ਤੁਹਾਨੂੰ ਮਿਲਦੇ ਹਾਂ ਜੀ ਅਸੀਂ ਟੇਸਟਿੰਗ ਟਾਈਮ। ਲਓ ਜੀ ਸਰਵ ਕਰਤੇ, ਹੁਣ ਦੇਖਣ ਲੱਗੇ ਇੱਧਰ ਪਾਰਟੀ ਖਾ ਕੇ ਵੀ ਕਿਆ ਹੈ ਜਾਂ ਬਣਿਆ ਕਿਆ ਕੁਛ ਹੋਇਆ।
ਮਜ਼ਾ ਬੜਾ।
ਬਹਿ ਜਾ ਬਹਿ ਜਾ, ਪਾਪਾ ਜੀ ਕਹਿੰਦੇ ਬਹਿ ਜਾ ਬਹਿ ਜਾ।
ਬਹੁਤ ਵਧੀਆ।
ਬਹੁਤ ਵਧੀਆ।
ਲੂਣ ਮਿਰਚ ਠੀਕ ਹੈ ਮੰਮਾ?
ਹੂੰ, ਐ ਜੇ ਆਮ ਖਾਂਦੇ ਆ।
ਮੇਰੇ ਬੱਚੇ ਨੇ ਤਾਂ ਦੇ
ਦੇਖਣਾ ਪੁੱਤ,
ਹੂੰ।
ਨੂਰ ਦੱਸੂਗਾ ਭਾਈ ਜਮੀ ਆ ਕਿ ਮੈਂ ਨੂਰ ਦੱਸੋ
ਬਹੁਤ ਵਧੀਆ।
ਨਾ ਪੁੱਤ, ਕੱਤੇ ਜੰਮੀ ਜੰਮੀ ਆ।
ਯੰਮੀ ਯੰਮੀ।
ਕਿੰਨਾ ਜਮੀ ਆ? ਐਂ ਤਾਂ ਐਂ ਤਾਂ ਕਰਦੇ
ਇੰਨਾ ਜੰਮੀ ਨਹੀਂ, ਐਂ ਕਹਦੇ ਆ ਜੰਮੀ ਜੰਮੀ ਆ, ਜੰਮੀ ਜੰਮੀ।
ਜੰਮੀ ਆ
ਹੂੰ,
ਲੈ ਪਾਪਾ
ਬਹੁਤ ਵਧੀਆ ਬਾਈ, ਐਨ ਵਧੀਆ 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 ਐਨ ਕਦੇ
ਵਧੀਆ ਵਧੀਆ।
ਵਧੀਆ।
ਜੰਮੀ ਜੰਮੀ ਹੈ ਕਦੇ।
ਪਾਪਾ ਜੀ ਦੱਸੂਗੇ ਹੁਣ। ਹਾਂਜੀ ਪਾਪਾ ਜੀ,
ਹਾਂ ਜੀ, ਬਹੁਤ ਵਧੀਆ।
ਪਾਪਾ ਜੀ ਕਹਿੰਦੇ ਪਹਿਲਾਂ ਮੈਂ ਖਾ ਤੇ ਠੀਕ।
ਕਮਾਲ ਕਰੀ ਪਈ।
ਬੜੀ ਸਵਾਦ ਬਣਾਈ ਵੀ ਆ।
ਬਾਕੀ ਹੁਣ ਸਰਦਾਰ ਜੀ ਨੂੰ ਵੀ ਦਿਖਾਵਾਂਗੇ ਵੀ ਕਿਆ ਬਣਿਆ, ਕਿੱਦਾਂ ਬਣਿਆ।
ਜੇ ਅਸੀਂ ਠੀਕ ਹੈ ਤਾਂ ਸਰਦਾਰ ਜੀ ਨੇ ਆਪੇ ਠੀਕ ਕਹਿ ਦੇਣਾ।
ਉਹਨਾਂ ਨੇ ਸਵਾਦ ਬਣੀ ਆ, ਮੈਂ ਮੰਨਨੀ ਆ,
ਚੀਜ਼ ਠੀਕ ਨੂੰ, ਹਾਂ ਹੋਰ ਠੀਕ ਚੀਜ਼ ਨੂੰ ਠੀਕ ਹੀ ਕਹਿਣਾ ਹੁੰਦਾ।
ਸਵਾਦ ਬਣੀ ਆ। ਹਾਂ, ਇਹ ਗੱਲ ਤਾਂ ਹੈਗੀ ਆ।
ਵਧੀਆ ਬਣੀ ਵਧੀਆ ਕਹਿਣਾ।
ਹੁਣ ਤੁਸੀਂ ਖਾਂਦੇ ਸਾਦਾ ਜਾ, ਉਹ ਬੰਦਾ ਖਾਂਦਾ ਚੁਰਚਰਾ ਜਾ, ਤਾਂ ਕਰਕੇ ਕਹਿਣੀ ਆ ਮੈਂ।
ਹੂੰ।